ਤੈਨੂੰ ਛੱਡ ਕੇ ਮੈਂ ਸਭ ਦਾ ਹੋਇਆ।
ਹਾਏ ਹਾਏ।
ਤੈਨੂੰ ਛੱਡ ਕੇ ਮੈਂ ਸਭ ਦਾ ਹੋਇਆ, ਯਾਦਾਂ ਫਿਕਰਾਂ ਤੇ ਉਦਾਸੀਆਂ। ਗਜ਼ਲ ਦਾ ਪਹਿਲਾ ਪੈਂਤੜਾ ਕਿ ਕਿੰਨੇ ਦਿੱਤਾ ਸਾਥ ਤੇ ਕਿੰਨੇ ਹੱਥ ਛੁਡਾਇਆ ਏ। ਕਿੰਨੇ ਦਿੱਤਾ ਸਾਥ ਤੇ ਕਿੰਨੇ ਹੱਥ ਛੁਡਾਇਆ ਏ। ਕਿੰਨੇ ਲਾਹਿਆ ਗਲੋਂ ਤੇ ਕਿੰਨੇ ਗਲੇ ਲਗਾਇਆ ਏ। ਸੱਚੇ ਆਸ਼ਕਾਂ ਨੂੰ ਇੱਥੇ ਵੱਜਣ ਪੱਥਰ। ਸੱਚੇ ਆਸ਼ਕਾਂ ਨੂੰ ਇੱਥੇ ਵੱਜਣ ਪੱਥਰ ਤੇ ਝੂਠਿਆਂ ਨੂੰ ਰੱਬ ਬਣਾਇਆ ਏ।
ਹਾਏ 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 ਹਾਏ।
ਅਜ਼ਲਾਂ ਤੋਂ ਦੁੱਖ ਸਹਿੰਦੇ ਆ ਰਹੇ ਆਂ। ਅਜ਼ਲ ਦਾ ਮਤਲਬ ਜਦੋਂ ਕਾਇਨਾਤ।
ਹਾਂਜੀ, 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 ਬਿਲਕੁਲ।
ਅਜ਼ਲਾਂ ਤੋਂ ਦੁੱਖ ਸਹਿੰਦੇ ਆ ਰਹੇ ਆਂ, ਅਸੀਂ ਕਿਹੜਾ ਪਹਿਲੀ ਵਾਰ ਹੰਢਾਇਆ ਏ। ਵਿੱਚ ਮਹਿਫਲਾਂ ਉਹਦਾ ਜ਼ਿਕਰ ਨਾ ਕਰਦੀਂ, ਵਿੱਚ ਮਹਿਫਲਾਂ ਉਹਦਾ ਜ਼ਿਕਰ ਨਾ ਕਰਦੀਂ, ਬੜੀ ਮੁਸ਼ਕਲ ਹੰਝੂ ਅੱਖ ਨੇ ਛੁਪਾਇਆ ਏ। ਵੇਖ ਇਸ਼ਕ ਕਿਸੇ ਤੇ ਤਰਸ ਨਹੀਂ ਕਰਦਾ, ਵੇਖ ਇਸ਼ਕ ਕਿਸੇ ਤੇ ਤਰਸ ਨਹੀਂ ਕਰਦਾ, ਹੰਸ ਬੁੱਲ੍ਹੇ ਨੂੰ ਵੀ ਨਚਾਇਆ ਏ। ਫਿਰ ਚੁਣਨਾ ਮੁਸ਼ਕਲ ਹੋ ਜਾਂਦਾ। ਅੱਛਾ। ਫਿਰ ਚੁਣਨਾ ਮੁਸ਼ਕਲ ਹੋ ਜਾਂਦਾ, ਕੱਚੇ ਨਾਲ ਚਿਨਾਬ ਤਰ ਕੇ ਵਿਖਾਇਆ ਏ। ਲਾਹਣਤਾਂ ਪਾਉਂਦਾ ਸਾਹਿਬਾ ਤੈਨੂੰ ਜੱਗ ਸਾਰਾ। ਸ਼ੇਰ ਹੈ ਕਿ ਲਾਹਣਤਾਂ ਪਾਉਂਦਾ ਸਾਹਿਬਾ ਤੈਨੂੰ ਜੱਗ ਸਾਰਾ, ਆਪਣੇ ਬਚਾਉਣ ਲਈ ਕਿਸੇ ਦਾ ਪੁੱਤ ਮਰਵਾਇਆ ਏ।
ਹਾਏ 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 ਹਾਏ।